ਨਮਸਕਾਰ, ਵੇਲ ਟੀਵੀ ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਆ ਪਾਕਿਸਤਾਨ ਦੀ ਹਾਈਜੈਕ ਕੀਤੀ ਉਸੇ ਟ੍ਰੇਨ ਦੀ, ਜਿਸ ਨੂੰ ਲੈ ਕੇ ਪਿਛਲੇ ਛੱਤੀ ਘੰਟੇ ਲਗਾਤਾਰ ਪਾਕਿਸਤਾਨੀ ਆਰਮੀ ਦੇ ਵੱਲੋਂ ਬਲੋਚ ਜਿਹੜੇ ਉੱਥੇ ਦੇ ਲੜਾਕੇ ਸੀਗੇ, ਉਹਨਾਂ ਦੇ ਨਾਲ ਲਗਾਤਾਰ ਆਪਰੇਸ਼ਨ ਚੱਲਿਆ ਔਰ ਛੱਤੀ ਘੰਟਿਆਂ ਦੇ ਬਾਅਦ ਇਹ ਆਪਰੇਸ਼ਨ ਖਤਮ ਹੋਇਆ। ਹਾਲਾਂਕਿ ਬਲੋਚ ਲਿਬਰੇਸ਼ਨ ਆਰਮੀ ਦੇ ਜਿਹੜੇ ਦਾਅਵੇ ਨੇ, ਉਹਨਾਂ ਦੇ ਮੁਤਾਬਕ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਸੌ ਦੇ ਕਰੀਬ ਜਿਹੜੇ ਸੈਨਿਕ ਹੈ ਪਾਕਿਸਤਾਨ ਦੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਔਰ ਪਾਕਿਸਤਾਨੀ ਆਰਮੀ ਦੇ ਵੱਲੋਂ ਕੁਝ ਅਫੀਸ਼ੀਅਲ ਅੰਕੜੇ ਜਿਹੜੇ ਜਾਰੀ ਕੀਤੇ ਜਾ ਰਹੇ ਨੇ, ਉਹਨਾਂ ਨੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਤੇਤੀ ਬਲੋਚ ਲੜਾਕੇ ਜਿਹੜੇ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਸੋ ਇਹ ਆਪਰੇਸ਼ਨ ਹੁਣ ਖਤਮ ਹੋ ਗਿਆ, ਜਿਹਦੇ ਵਿੱਚ ਦੋ ਸੌ ਤੋਂ ਵੱਧ ਜਿਹੜੇ ਯਾਤਰੀ ਸੀ, ਉਹਨਾਂ ਨੂੰ ਬੰਧਕ ਬਣਾਇਆ ਗਿਆ ਸੀ ਔਰ ਡੀਲ ਕਰਨ ਦੀ ਕੋਸ਼ਿਸ਼ ਜਿਹੜੀ ਸੀ ਕੀਤੀ ਜਾ ਰਹੀ ਸੀ। ਪਰ ਇਸ ਦੇ ਵਿੱਚ ਹੁਣ ਇਹ ਆਪਰੇਸ਼ਨ ਖਤਮ ਹੋਣ ਦੇ ਨਾਲ ਬਹੁਤ ਸਾਰੇ ਸਵਾਲ ਜਿਹੜੇ ਉਹ ਇਸ ਅਟੈਕ ਨੂੰ ਲੈ ਕੇ ਉੱਠ ਰਹੇ ਨੇ। ਆਪਾਂ ਬੀਤੇ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਸ਼ਾਹਬਾਜ਼ ਸ਼ਰੀਫ, ਜਿਹੜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਮੁੱਖ ਸਲਾਹਕਾਰ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇਸ ਹਮਲੇ ਦੇ ਵਿੱਚ ਸਿੱਧਾ ਔਰ ਸਿੱਧਾ ਜਿਹੜਾ ਤਾਲੁਕ ਹੈ, ਉਹ ਭਾਰਤ ਦਾ ਹੱਥ ਹੈ ਇਹਦੇ ਵਿੱਚ, ਔਰ ਅਫਗਾਨਿਸਤਾਨ ਦੇ ਮਾਧਿਅਮ ਦੇ ਨਾਲ ਭਾਰਤ ਜਿਹੜਾ ਹੈ ਪਾਕਿਸਤਾਨ ਦੇ ਵਿੱਚ ਐਸੇ ਹਮਲੇ ਕਰਵਾ ਰਿਹਾ ਔਰ ਅਫਗਾਨਿਸਤਾਨ ਦੇ ਦੇ ਥਰੂ ਇਹ ਸਾਰਾ ਕੁਝ ਕੀਤਾ ਜਾ ਰਿਹਾ। ਉਹਨਾਂ ਨੇ ਭਾਰਤ ਦੇ ਲਈ ਤਾਂ ਨਹੀਂ ਕੁਝ ਕਿਹਾ ਸੀ, ਪਰ ਅਫਗਾਨਿਸਤਾਨ ਨੂੰ ਕੱਲ੍ਹ ਚੇਤਾਵਨੀ ਜ਼ਰੂਰ ਦਿੱਤੀ ਸੀ ਕਿ ਜੇ ਅਫਗਾਨਿਸਤਾਨ ਇਸ ਦੀਆਂ ਘਟਨਾਵਾਂ ਦੇ ਵਿੱਚ ਸ਼ਮੂਲੀਅਤ ਕਰੇਗਾ ਜਾਂ ਫਿਰ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਵੀ ਬਲੋਚ ਇੱਥੇ ਕੋਈ ਵੀ ਹਮਲਾ ਕਰਦੇ ਨੇ, ਉਸ ਤੋਂ ਬਾਅਦ ਜਾ ਕੇ ਅਫਗਾਨਿਸਤਾਨ ਦੇ ਵਿੱਚ ਉਹਨਾਂ ਨੂੰ ਫਿਰ ਸ਼ਰਨ ਮਿਲਦੀ ਹੈ। ਇਸ ਕਰਕੇ ਅਫਗਾਨਿਸਤਾਨ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਕਿ ਉਹ ਭਾਰਤ ਦੇ ਨਾਲ ਮਿਲ ਕੇ ਪਾਕਿਸਤਾਨ ਦੇ ਵਿੱਚ ਐਸੀਆਂ ਗਤੀਵਿਧੀਆਂ ਨੂੰ ਅੰਜਾਮ ਨਾ ਦੇਵੇ। ਪਰ ਦੱਸ ਦਈਏ ਕਿ ਛੱਤੀ ਘੰਟੇ ਬਾਅਦ ਇਹ ਆਪਰੇਸ਼ਨ ਜਿਹੜਾ ਉਹ ਸਫਲ ਹੋ ਗਿਆ ਔਰ ਇਸ ਦੇ ਵਿੱਚ ਬੰਧਕ ਬਣਾਏ ਹੋਏ ਸਾਰੇ ਲੋਕ ਜਿਹੜੇ ਨੇ ਉਹ ਰਿਹਾ ਹੋ ਚੁੱਕੇ ਨੇ। ਸੋ ਇੱਕ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ, ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬੜਾ ਨਾਮ ਸੁਣਿਆ ਹੋਵੇਗਾ, ਕਿਉਂਕਿ ਜਦੋਂ ਜ਼ੈਲੈਂਸਕੀ ਦੇ ਨਾਲ ਟਰੰਪ ਦੀ ਗੱਲਬਾਤ ਹੋ ਰਹੀ ਸੀ ਵਾਈਟ ਹਾਊਸ ਦੇ ਵਿੱਚ, ਔਰ ਇਹ ਬਿਲਕੁਲ ਉਹਨਾਂ ਦੇ ਨਾਲ ਬੈਠੇ ਸੀ ਔਰ ਦੱਸਿਆ ਵੀ ਜਾ ਰਿਹਾ ਸੀ ਕਿ ਜੇਡੀ ਵਾਂਸ ਉਹਨਾਂ ਦੇ ਇੱਕ ਗੱਲ ਤੋਂ ਬਾਅਦ ਉਹ ਤਲਖੀ ਜਿਹੜੀ ਸੀ ਉਹ ਸਾਰੀ ਗੱਲਬਾਤ ਦੇ ਵਿੱਚ ਵੱਧ ਗਈ ਸੀ। ਸੋ ਹੁਣ ਉਪ ਰਾਸ਼ਟਰਪਤੀ ਅਮਰੀਕਾ ਦੇ ਇਸ ਮਹੀਨੇ ਦੇ ਆਖਿਰ ਦੇ ਵਿੱਚ ਭਾਰਤ ਆ ਸਕਦੇ ਨੇ ਔਰ ਉਹਦੀਆਂ ਸੰਭਾਵਨਾਵਾਂ ਨੇ। ਮੀਡੀਆ, ਅਮਰੀਕਾ ਦੇ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਦੀ ਪੁਸ਼ਟੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਜੇਡੀ ਵੈਂਸ ਇਸ ਤੋਂ ਪਹਿਲਾਂ ਜਰਮਨ ਦਾ ਵੀ ਦੌਰਾ ਕਰ ਚੁੱਕੇ ਨੇ। ਸੋ ਉਸ ਤੋਂ ਬਾਅਦ ਹੁਣ ਉਹਨਾਂ ਦਾ ਜਿਹੜਾ, ਜਦੋਂ ਤੋਂ ਉਹ ਉਪ ਰਾਸ਼ਟਰਪਤੀ ਬਣੇ ਨੇ, ਉਸ ਤੋਂ ਬਾਅਦ ਉਹਨਾਂ ਦਾ ਇਹ ਦੂਸਰਾ ਦੌਰਾ ਹੈ ਜਿਹੜਾ ਭਾਰਤ ਦਾ ਹੋਏਗਾ। ਔਰ ਦੱਸ ਦਈਏ ਕਿ ਨਾਲ ਉਹਨਾਂ ਦੀ ਪਤਨੀ ਜਿਹੜੀ ਹੈ ਊਸ਼ਾ ਵੈਂਸ, ਉਹ ਵੀ ਨਾਲ ਮੌਜੂਦ ਹੋਣਗੇ। ਭਾਰਤੀ ਮੂਲ ਦੇ ਉਹਨਾਂ ਦੇ ਜਿਹੜੇ ਪੇਰੈਂਟਸ ਸੀ, ਉੱਨੀ ਸੌ ਸੱਤਰ ਦੇ ਦਹਾਕੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪੇਰੈਂਟਸ ਜਿਹੜੇ ਉਹ ਅਮਰੀਕਾ ਚਲੇ ਗਏ ਸੀ ਔਰ ਊਸ਼ਾ ਵੈਂਸ ਵੀ ਉਹਨਾਂ ਦੇ ਨਾਲ ਮੌਜੂਦ ਹੋਣਗੇ। ਔਰ ਇਸ ਗੱਲਬਾਤ ਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਨੇ, ਕਿਉਂਕਿ ਟਰੰਪ ਉਹਨਾਂ ਦੇ ਵੱਲੋਂ ਜੋ ਬਾਰ-ਬਾਰ ਭਾਰਤ ਨੂੰ ਲੈ ਕੇ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਭਾਰਤ ਦੇ ਉੱਪਰ ਅਸੀਂ ਟੈਰਿਫ ਲਗਾਵਾਂਗੇ, ਟੈਰਿਫ ਵਧਾ ਦਿਆਂਗੇ, ਭਾਰਤ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ। ਅਮਰੀਕਾ ਕਹਿ ਰਿਹਾ ਕਿ ਭਾਰਤ ਧੱਕਾ ਕਰਦਾ ਹੈ ਟੈਕਸ ਦੇ ਟੈਰਿਫ ਦੇ ਮਾਮਲੇ ਦੇ ਵਿੱਚ, ਕਿ ਸਾਡੇ ਤੋਂ ਟੈਕਸ ਬਹੁਤ ਵੱਧ ਵਸੂਲਿਆ ਜਾਂਦਾ ਹੈ ਭਾਰਤ ਦੇ ਵੱਲੋਂ, ਇਸ ਕਰਕੇ ਹੁਣ ਅਸੀਂ ਆਉਣ ਵਾਲੇ ਟਾਈਮ ਦੇ ਉੱਤੇ ਭਾਰਤ ਦੇ ਉੱਪਰ ਵੀ ਉਸੇ ਤਰੀਕੇ ਦੇ ਟੈਕਸ ਜਿਹੜੇ ਜੈਸਾ ਕੋ ਤੈਸਾ ਵਾਲੀ ਜਿਹੜੀ ਉਹਨਾਂ ਨੇ ਗੱਲ ਕੀਤੀ ਸੀ ਕਿ ਜਿੱਦਾਂ ਦਾ ਟੈਕਸ ਤੁਸੀਂ ਲਗਾਓਗੇ ਜਾਂ ਜਿੱਦਾਂ ਦਾ ਟੈਕਸ ਜਿਹੜਾ ਮੁਲਕ ਲਗਾਏਗਾ, ਅਮਰੀਕਾ ਉਸੇ ਤਰੀਕੇ ਦਾ ਟੈਕਸ ਲਗਾਏਗਾ। ਸੋ ਹੁਣ ਜੇਡੀ ਵੈਂਸ ਜਦੋਂ ਭਾਰਤ ਆਣਗੇ ਔਰ ਇਹਨਾਂ ਦੇ ਵੱਲੋਂ ਉਸ ਗੱਲਬਾਤ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਦੇਖਣਾ ਹੋਏਗਾ। ਪਰ ਇਹ ਜਿਹੜੀ ਉਹਨਾਂ ਦੀ ਯਾਤਰਾ ਹੈ, ਭਾਰਤੀ ਜਿਹੜਾ ਦੌਰਾ ਹੋਏਗਾ, ਬਹੁਤ ਖਾਸ ਰਹਿਣ ਵਾਲਾ। ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚਰਚਾਵਾਂ ਹੋ ਸਕਦੀਆਂ ਨੇ, ਕਿਉਂਕਿ ਜੇਡੀ ਵੈਂਸ ਉਪ ਰਾਸ਼ਟਰਪਤੀ ਨੇ ਔਰ ਡੋਨਲਡ ਟਰੰਪ ਔਰ ਇਹ ਮਿਲ ਕੇ ਕੰਮ ਕਰ ਰਹੇ ਨੇ। ਔਰ ਵੱਡੇ ਪੱਧਰ ਦੇ ਉੱਤੇ ਜਦੋਂ ਵੱਡੇ ਵੱਡੇ ਰਾਜਨੇਤਾ ਜਾਂ ਕੋਈ ਵੀ ਕਿਸੇ ਦੇਸ਼ ਦਾ ਮੁਖੀ ਜਦੋਂ ਅਮਰੀਕਾ ਜਾਂਦਾ ਤੇ ਇਹਨਾਂ ਦੇ ਨਾਲ ਵੀ ਮੁਲਾਕਾਤ ਹੁੰਦੀ ਹੈ। ਸੋ ਹੁਣ ਭਾਰਤ ਆ ਰਹੇ ਨੇ ਤੇ ਉਮੀਦ ਹੈ ਕਿ ਕੁਝ ਚੰਗੀਆਂ ਡੀਲਸ ਹੋ ਸਕਦੀਆਂ ਨੇ, ਚੰਗੀ ਗੱਲਬਾਤ ਹੋ ਸਕਦੀ ਹੈ। ਭਾਰਤ ਇਹਨਾਂ ਦੇ ਮੂਹਰੇ ਕੋਈ ਪ੍ਰਪੋਜ਼ਲ ਰੱਖ ਸਕਦਾ ਕਿ ਜਿਹੜੇ ਇਹਨਾਂ ਦੇ ਮਾਧਿਅਮ ਦੇ ਨਾਲ ਫਿਰ ਡੋਨਲਡ ਟਰੰਪ ਨੂੰ ਤੋਂ ਉਹ ਮਨਵਾਉਣ ਦੇ ਲਈ ਥੋੜ੍ਹੀ ਆਸਾਨੀ ਹੋ ਸਕੇ। ਇੱਕ ਖਬਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਦੀ ਹੈ, ਜਿਹੜੀ ਕਿ ਸਤਾਰਾਂ ਤਰੀਕ ਨੂੰ ਬੈਠਕ ਸੱਦ ਲਈ ਗਈ ਹੈ ਅੰਤਰਿਮ ਕਮੇਟੀ ਦੀ, ਐਸਜੀਪੀਸੀ ਦੀ ਉਹੀ ਅੰਤਰਿਮ ਕਮੇਟੀ ਜਿਨ੍ਹਾਂ ਦੇ ਵੱਲੋਂ ਜਥੇਦਾਰ ਸਾਹਿਬਾਨ ਹੋਣਾਂ ਨੂੰ ਸੇਵਾਵਾਂ ਤੋਂ ਮੁਕਤ ਕੀਤਾ ਗਿਆ ਸੀ ਔਰ ਨਵੇਂ ਜਥੇਦਾਰ ਜਿਹੜੇ ਨੇ ਉਹਨਾਂ ਨੂੰ ਥਾਪਿਆ ਗਿਆ ਸੀ। ਸੋ ਹੁਣ ਇੱਕ ਬੈਠਕ ਸੱਦੀ ਗਈ ਹੈ ਸਤਾਰਾਂ ਮਾਰਚ ਨੂੰ, ਇਹ ਚੰਡੀਗੜ੍ਹ ਦੇ ਵਿੱਚ ਸੈਕਟਰ ਪੰਜ ਦੇ ਵਿੱਚ ਜਿਹੜਾ ਉਹਨਾਂ ਦਾ ਆਫਿਸ ਹੈ ਉੱਥੇ ਇਹ ਬੈਠਕ ਹੋਏਗੀ। ਔਰ ਇਸ ਬੈਠਕ ਦੇ ਵਿੱਚ ਉਮੀਦ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਅਸਤੀਫੇ ਦੇ ਉੱਪਰ ਵੀ ਵਿਚਾਰ ਚਰਚਾ ਹੋ ਸਕਦੀ ਹੈ, ਕਿਉਂਕਿ ਜਿਹੜੀ ਪਿਛਲੀ ਬੈਠਕ ਹੋਈ ਸੀ ਉਮੀਦ ਤਾਂ ਉਹਦੇ ਵਿੱਚ ਸੀ ਕਿ ਬੈਠਕ ਦੇ ਵਿੱਚ ਚਰਚਾ ਕੀਤੀ ਜਾਏਗੀ, ਪਰ ਉਸ ਦਿਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਅਸਤੀਫੇ ਨੂੰ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਰੱਖ ਦਿੱਤਾ ਸੀ। ਔਰ ਦੂਸਰੇ ਪਾਸੇ ਉਹਨਾਂ ਦੇ ਵੱਲੋਂ ਐਲਾਨ ਜਾਰੀ ਕੀਤਾ ਗਿਆ ਸੀ ਕਿ ਦੋਵੇਂ ਤਖਤਾਂ ਦੇ ਜਥੇਦਾਰ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੋਏ ਚਾਹੇ ਸ਼੍ਰੀ ਕੇਸਗੜ੍ਹ ਸਾਹਿਬ ਹੋਏ, ਉਹਨਾਂ ਜਥੇਦਾਰਾਂ ਨੂੰ ਸੇਵਾ ਮੁਕਤ ਕਰਤਾ ਸੀ ਔਰ ਨਵੇਂ ਜਥੇਦਾਰ ਉਹਨਾਂ ਦੀ ਜਗ੍ਹਾ ਦੇ ਉੱਤੇ ਥਾਪ ਦਿੱਤੇ ਸੀ। ਔਰ ਉਸ ਤੋਂ ਬਾਅਦ ਵਿਵਾਦ ਜਿਹੜਾ ਲਗਾਤਾਰ ਵਧਦਾ ਜਾ ਰਿਹਾ ਸੀ, ਐਸਜੀਪੀਸੀ ਅੰਤਰਿਮ ਕਮੇਟੀ ਦੇ ਉੱਪਰ ਕਈ ਤਰੀਕੇ ਦੇ ਸਵਾਲ ਚੱਕੇ ਗਏ। ਔਰ ਹੁਣ ਇਸ ਬੈਠਕ ਨੂੰ ਜਿਹੜਾ ਸੱਦਿਆ ਗਿਆ ਸਤਾਰਾਂ ਮਾਰਚ ਨੂੰ, ਉਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਅਸਤੀਫੇ ਨੂੰ ਲੈ ਕੇ ਕੀ ਚਰਚਾ ਹੁੰਦੀ ਹੈ ਉਹ ਦੇਖਣਾ ਹੋਏਗਾ। ਇੱਕ ਹਰਿਆਣਾ ਦੇ ਵਿੱਚ ਕੱਲ੍ਹ ਨਗਰ ਨਿਗਮ ਦੀਆਂ ਚੋਣਾਂ ਹੋਈਆਂ, ਮੇਅਰ ਚੁਣੇ ਜਾਣੇ ਸੀ, ਦਸ ਥਾਵਾਂ ਦੇ ਉੱਤੇ ਮੇਅਰ ਦੇ ਇਲੈਕਸ਼ਨ ਹੋਏ। ਇਸ ਤੋਂ ਇਲਾਵਾ ਕੌਂਸਲ ਚੋਣਾਂ ਵੀ ਹੋਈਆਂ ਨੇ, ਪਰ ਆਪਾਂ ਜੇ ਨਗਰ ਨਿਗਮ ਮੇਅਰ ਦੀ ਚੋਣ ਦੀ ਗੱਲ ਕਰੀਏ ਤਾਂ ਦਸ ਥਾਵਾਂ ਤੇ ਚੋਣਾਂ ਹੋਈਆਂ ਔਰ ਉਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਭਾਜਪਾ ਦੇ ਵੱਲੋਂ ਨੌ ਥਾਵਾਂ ਦੇ ਉੱਤੇ ਆਪਣਾ ਮੇਅਰ ਬਣਾ ਲਿਆ ਗਿਆ ਔਰ ਦਸਵੀਂ ਥਾਂ ਦੇ ਉੱਪਰ ਜਿਹੜਾ ਦਸਵੇਂ ਦਸਵੀਂ ਥਾਂ ਦੇ ਉੱਤੇ ਜਿਹੜਾ ਮੇਅਰ ਬਣਿਆ ਉਹ ਆਜ਼ਾਦ ਉਮੀਦਵਾਰ ਜਿਹੜਾ ਮੇਅਰ ਬਣਿਆ। ਮਤਲਬ ਕਿ ਕਾਂਗਰਸ ਪਾਰਟੀ ਦੇ ਪੱਲੇ ਕੁਛ ਵੀ ਪੈਂਦਾ ਹੋਇਆ ਨਜ਼ਰ ਨਹੀਂ ਆਇਆ, ਕਿਉਂਕਿ ਆਪਸੀ ਜਿਹੜਾ ਕਲੇਸ਼ ਸੀ ਇੱਕ ਟਾਈਮ ਦੇ ਉੱਤੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਿੱਥੇ ਹਰਿਆਣਾ ਦੇ ਵਿੱਚ ਕਾਂਗਰਸ ਪਾਰਟੀ ਬੜੀ ਮਜ਼ਬੂਤ ਨਜ਼ਰ ਆ ਰਹੀ ਸੀ, ਮਤਲਬ ਕਿ ਮੰਤਰੀ ਕਿਹੜਾ ਕਿਹੜਾ ਬਣਾਇਆ ਜਾਏਗਾ ਉਹਨਾਂ ਦੇ ਉੱਤੇ ਵੀ ਚਰਚਾ ਚਰਚਾ ਜਿਹੜੀ ਸੀ ਉਹ ਸ਼ੁਰੂ ਹੋ ਗਈ ਸੀ। ਪਰ ਉਸ ਦੇ ਬਾਵਜੂਦ ਫਿਰ ਆਪਸੀ ਜਿਹੜੀ ਫੁੱਟ ਸੀ ਉਹ ਹੁੱਡਾ ਪਰਿਵਾਰ ਔਰ ਸ਼ੈਲਜਾ ਹੁਣਾਂ ਦੀ, ਉਸ ਤੋਂ ਬਾਅਦ ਸਾਰਾ ਸਿਨੈਰੀਓ ਬਦਲ ਗਿਆ ਔਰ ਭਾਜਪਾ ਉੱਥੇ ਵੱਡੀ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਹੋ ਗਈ। ਪਰ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਵਿਧਾਨ ਸਭਾ ਦਾ ਸੈਸ਼ਨ ਵੀ ਹੋ ਗਿਆ ਹਰਿਆਣਾ ਦੇ ਵਿੱਚ, ਪਰ ਕਾਂਗਰਸ ਪਾਰਟੀ ਉੱਥੇ ਵਿਰੋਧੀ ਧਿਰ ਦੇ ਵਿੱਚ ਹੈ, ਵਿਰੋਧੀ ਧਿਰ ਦਾ ਨੇਤਾ ਨਹੀਂ ਚੁਣਿਆ ਜਾ ਸਕਿਆ ਔਰ ਬਿਨਾਂ ਵਿਰੋਧੀ ਧਿਰ ਦਾ ਨੇਤਾ ਚੁਣੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਪਿਛਲਾ ਨਿਕਲ ਕੇ ਗਿਆ, ਬਜਟ ਸੈਸ਼ਨ। ਸੋ ਇਹ ਇਹ ਚੀਜ਼ਾਂ ਦੱਸਦੀਆਂ ਨੇ ਕਿ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਅਜੇ ਵੀ ਹਰਿਆਣਾ ਦੇ ਵਿੱਚ ਪੈਰਾਂ ਭਾਰ ਨਹੀਂ ਹੋ ਰਹੀ ਔਰ ਉਹਦਾ ਹੀ ਖਾਮਿਆਜਾ ਇਸ ਵਾਰ ਫਿਰ ਤੋਂ ਨਗਰ ਨਿਗਮ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ, ਜਿਹਦੇ ਵਿੱਚ ਦਸ ਸੀਟਾਂ ਦੇ ਉੱਤੇ ਚੋਣ ਹੁੰਦੀ ਹੈ ਔਰ ਦਸਾਂ ਦੇ ਵਿੱਚੋਂ ਕਿਤੇ ਵੀ ਕਾਂਗਰਸ ਪਾਰਟੀ ਸਟੈਂਡ ਕਰਦੀ ਹੋਈ ਨਜ਼ਰ ਨਹੀਂ ਆਈ। ਜ਼ੀਰੋ ਸੀਟ, ਮਤਲਬ ਉਹਨਾਂ ਦਾ ਕੋਈ ਵੀ ਮੇਅਰ ਨਹੀਂ ਬਣ ਸਕਿਆ ਇੱਕ ਥਾਂ ਦੇ ਉੱਤੇ। ਤੁਸੀਂ ਦੇਖੋ ਕਿ ਕਾਂਗਰਸ ਪਾਰਟੀ ਦਾ ਗ੍ਰਾਫ ਕਿੱਥੇ ਗਿਆ ਹੋਵੇਗਾ ਹਰਿਆਣਾ ਦੇ ਵਿੱਚ ਕਿ ਆਜ਼ਾਦ ਉਮੀਦਵਾਰ ਜਿਹੜਾ ਹੈ ਉਹ ਮੇਅਰ ਬਣ ਗਿਆ, ਪਰ ਕਾਂਗਰਸ ਪਾਰਟੀ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋਈ ਔਰ ਨੌ ਥਾਵਾਂ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਭਾਜਪਾ ਦੇ ਵੱਲੋਂ ਆਪਣਾ ਮੇਅਰ ਬਣਾ ਲਿਆ ਗਿਆ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸ਼ਲਾਘਾ ਕੀਤੀ ਗਈ ਨਾਇਬ ਸਿੰਘ ਸੈਣੀ ਦੇ ਕੰਮ ਦੀ, ਉਹਨਾਂ ਨੇ ਆਪਣੀਆਂ ਨੀਤੀਆਂ ਦੀ ਸ਼ਲਾਘਾ ਕੀਤੀ ਔਰ ਭਾਜਪਾ ਦੇ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਹਰਿਆਣਾ ਦੇ ਵਿੱਚ ਉਹਦੀ ਸ਼ਲਾਘਾ ਕਰਦਿਆਂ ਉਹਨਾਂ ਨੇ ਪਿੱਠ ਥਾਪੜੀ ਨਾਇਬ ਸਿੰਘ ਸੈਣੀ ਦੀ, ਮੁੱਖ ਮੰਤਰੀ ਦੀ, ਆਪਦੀ ਕੈਬਨਿਟ ਦੀ ਔਰ ਉੱਥੇ ਦੇ ਜਿਹੜੇ ਤਮਾਮ ਵਰਕਰ ਨੇ ਭਾਜਪਾ ਦੇ ਉਹਨਾਂ ਦੀ ਪਿੱਠ ਥਾਪੜੀ ਕਿ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ। ਉਹਦਾ ਹੀ ਨਤੀਜਾ ਹੈ ਕਿ ਭਾਜਪਾ ਨੂੰ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਪਸੰਦ ਕਰ ਰਹੇ ਨੇ। ਇੱਕ ਖਬਰ ਪੰਜਾਬ ਕਾਂਗਰਸ ਦੀ ਰਹੀ ਹੈ। ਪੰਜਾਬ ਕਾਂਗਰਸ ਦੀ ਅੱਜ ਦਿੱਲੀ ਦੇ ਵਿੱਚ ਇੱਕ ਅਹਿਮ ਬੈਠਕ ਹੋਣ ਵਾਲੀ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੋ ਵੀ ਕੁਝ ਹੋਇਆ, ਚਾਹੇ ਭੂਪੇਸ਼ ਬਘੇਲ ਹੋਣਾ ਦੇ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਨਵੇਂ ਇੰਚਾਰਜ ਥਾਪੇ ਗਏ ਨੇ, ਇੱਕੋ ਹੀ ਦੌਰਾ ਅਜੇ ਉਹਨਾਂ ਦਾ ਪੰਜਾਬ ਦਾ ਹੋਇਆ ਔਰ ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਉੱਤੇ ਈਡੀ ਦੇ ਵੱਲੋਂ ਛਾਪਾ ਮਾਰਿਆ ਗਿਆ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਵਿਧਾਇਕ ਨੇ ਕਾਂਗਰਸ ਪਾਰਟੀ ਦੇ, ਖਹਿਰਾ ਉਹਨਾਂ ਦੇ ਘਰ ਤੇ ਈਡੀ ਦੀ ਦਬਿਸ਼ ਹੋਈ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਹਿਲਜੁਲ ਜ਼ਰੂਰ ਹੋਈ ਹੈ। ਇੱਕ ਹਿਲਜੁਲ ਕਾਂਗਰਸ ਪਾਰਟੀ ਦੇ ਵਿੱਚ ਆਲਰੇਡੀ ਪਹਿਲਾਂ ਹੀ ਚੱਲ ਰਹੀ ਹੈ, ਜਿਹਦੇ ਵਿੱਚ ਸੁਖਪਾਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕਈ ਸਵਾਲ ਚੱਕੇ ਜਾਂਦੇ ਰਹੇ ਨੇ ਆਪਣੇ ਆਗੂਆਂ ਦੇ ਉੱਪਰ ਔਰ ਰਾਣਾ ਗੁਰਜੀਤ ਹੋਣਾ ਦੇ ਵੱਲੋਂ ਤਾਂ ਜੋ ਕੁਝ ਪਿਛਲੇ ਸਮਿਆਂ ਦੇ ਵਿੱਚ ਮੀਡੀਆ ਅਦਾਰਿਆਂ ਦੇ ਵਿੱਚ ਕਿਹਾ ਗਿਆ ਉਹ ਕਿਸੇ ਤੋਂ ਲੁਕਿਆ ਹੋਇਆ ਨਹੀਂ। ਸੋ ਆਪਸੀ ਜਿਹੜੀ ਇਹਨਾਂ ਦੀ ਰੰਜਿਸ਼ਬਾਜੀ ਹੈ ਉਸ ਨੂੰ ਲੈ ਕੇ ਉਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਭੂਪੇਸ਼ ਬਘੇਲ ਹੋਣਾ ਦੇ ਵੱਲੋਂ ਮੱਲਿਕਾਰਜੁਨ ਖੜਗੇ ਔਰ ਨਾਲ ਰਾਹੁਲ ਗਾਂਧੀ ਹੋਣਾ ਦੇ ਨਾਲ ਅੱਜ ਬੈਠਕ ਜਿਹੜੀ ਹੈ ਪੰਜਾਬ ਕਾਂਗਰਸ ਦੇ ਲੀਡਰਾਂ ਦੀ ਹੋਏਗੀ ਔਰ ਸਾਰੀ ਟੀਮ ਜਿਹੜੀ ਹੈ ਉਹ ਪਹੁੰਚੇਗੀ। ਔਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਤਾਂ ਚਰਚਾ ਹੋਣੀ ਹੀ ਹੋਣੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੂੰ ਕਾਂਗਰਸ ਪਾਰਟੀ, ਕਿਉਂਕਿ ਇਸ ਟਾਈਮ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਪੱਬਾਂ ਭਾਰ ਨਜ਼ਰ ਆ ਰਹੀ ਹੈ। ਕਾਂਗਰਸ ਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦਾ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਜਾਂ ਫਿਰ ਸਰਕਾਰੀ ਮੁਲਾਜ਼ਮਾਂ ਦੇ ਵੱਲੋਂ, ਤਹਿਸੀਲਦਾਰਾਂ ਦੇ ਵੱਲੋਂ, ਅਧਿਆਪਕਾਂ ਦੇ ਵੱਲੋਂ ਜਿਸ ਤਰੀਕੇ ਦਾ ਵਿਰੋਧ ਜਿਹੜਾ ਕਾਂਗ ਆਮ ਆਦਮੀ ਪਾਰਟੀ ਦਾ ਹੋ ਰਿਹਾ ਹੈ, ਉਸ ਤੋਂ ਕਾਂਗਰਸ ਪਾਰਟੀ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਚੋਣਾਂ ਦੇ ਵਿੱਚ, ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਏਗੀ। ਸੋ ਉਸ ਨੂੰ ਦੇਖਦੇ ਹੋਏ ਕਾਂਗਰਸ ਪਾਰਟੀ ਦੇ ਵੱਲੋਂ ਬਹੁਤ ਤੇਜ਼ੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ ਔਰ ਉਸ ਦੇ ਹੀ ਮੱਦੇਨਜ਼ਰ ਇੱਕ ਜਿਹੜੀ ਹੁਣ ਬੈਠਕ ਜਿਹੜੀ ਅੱਜ ਚੰਡੀਗੜ੍ਹ, ਮਾਫ ਕਰਨਾ, ਦਿੱਲੀ ਦੇ ਵਿੱਚ ਹੋਏਗੀ, ਉਸ ਦੇ ਵਿੱਚ ਸਾਰੇ ਜਿਹੜੇ ਪੰਜਾਬ ਦੇ ਆਗੂ ਨੇ ਉਹ ਪਹੁੰਚ ਰਹੇ ਨੇ ਕਾਂਗਰਸ ਦੇ ਔਰ ਇਸ ਬੈਠਕ ਦੇ ਵਿੱਚ ਜੋ ਆਪਸੀ ਧੜੇਬੰਦੀ ਹੈ ਉਸ ਨੂੰ ਵੀ ਖਤਮ ਕਰਨ ਦੇ ਉੱਤੇ ਚਰਚਾ ਜ਼ਰੂਰ ਹੋਏਗੀ, ਕਿਉਂਕਿ ਬਹੁਤ ਸਾਰੇ ਆਗੂਆਂ ਦੇ ਵੱਲੋਂ ਆਪਦੇ ਹੀ ਆਗੂਆਂ ਦੇ ਉੱਤੇ ਜਦੋਂ ਬਿਆਨਬਾਜ਼ੀ ਕੀਤੀ ਜਾਂਦੀ ਹੈ। ਕਾਂਗਰਸ ਪਾਰਟੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਬਹੁਤ ਮਜ਼ਬੂਤ ਸੀ, ਪਰ ਉਸ ਟਾਈਮ ਦੇ ਉੱਤੇ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਚਾਹੇ ਰਾਜਾ ਵੜਿੰਗ ਹੁਣਾਂ ਦੀ ਗੱਲ ਕਰੀਏ, ਚਰਨਜੀਤ ਸਿੰਘ ਚੰਨੀ ਹੁਣੀ, ਜਾਣੀ ਕਿ ਸਭ ਦੇ ਆਪਦੇ ਆਪਦੇ ਜਿਹੜੇ ਧੜੇ ਬਣੇ ਹੋਏ ਸੀ, ਉਹਨੇ ਧੜਾ ਧੜੇਬੰਦੀਆਂ ਦੇ ਕਰਕੇ ਹੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੰਨੀਆਂ ਵੱਡੇ ਪੱਧਰ ਦੇ ਉੱਤੇ ਸੀਟਾਂ ਮਿਲੀਆਂ, ਨਹੀਂ ਤਾਂ ਅਠਾਰਾਂ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਲਿਜਾ ਸਕਦੀ ਸੀ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਮਜ਼ਬੂਤ ਸੀ। ਪਰ ਆਪਸੀ ਧੜੇਬੰਦੀ ਦੇ ਕਰਕੇ ਕਾਂਗਰਸ ਪਾਰਟੀ ਨੂੰ ਵੱਡਾ ਨੁਕਸਾਨ ਹੋਇਆ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੱਧ ਸੀਟਾਂ ਲੈਣ ਦੇ ਵਿੱਚ ਕਾਮਯਾਬ ਹੋ ਗਈ ਸੀ। ਸੋ ਇਸ ਵਾਰ ਕਾਂਗਰਸ ਪਾਰਟੀ ਉਸ ਤਰੀਕੇ ਦੀ ਗਲਤੀ ਨਹੀਂ ਕਰਨਾ ਚਾਹੇਗੀ, ਕਿਉਂਕਿ ਜੋ ਹਰਿਆਣਾ ਦੇ ਵਿੱਚ ਵੀ ਹੋਇਆ, ਹਰਿਆਣਾ ਦੇ ਵਿੱਚ ਵੀ ਬੜੇ ਕੌਨਫੀਡੈਂਸ ਦੇ ਵਿੱਚ ਸੀ ਕਾਂਗਰਸ ਪਾਰਟੀ ਕਿ ਸਾਡੀ ਸਰਕਾਰ ਬਣਨੀ ਤੈਅ ਆ, ਪਰ ਲਾਸਟ ਸਮੇਂ ਦੇ ਵਿੱਚ ਸਾਰੀ ਜਾ ਕੇ ਗੇਮ ਜਿਹੜੀ ਆ ਉਹ ਖਿੱਲਰ ਜਾਂਦੀ ਹੈ ਔਰ ਉਹ ਵਾਲੀਆਂ ਗਲਤੀਆਂ ਜੋ ਹਰਿਆਣਾ ਦੇ ਵਿੱਚ ਹੋ ਗਈਆਂ ਸ਼ਾਇਦ ਪੰਜਾਬ ਦੇ ਵਿੱਚ ਕਾਂਗਰਸ ਨਾ ਕਰਨਾ ਚਾਹੇ। ਔਰ ਇਸੇ ਕਰਕੇ ਹਲੇ ਵਿਧਾਨ ਸਭਾ ਚੋਣਾਂ ਨੂੰ ਦੋ ਸਾਲ ਪਏ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਹੋਣਗੀਆਂ, ਪਰ ਉਸ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਅੰਦਰੀ ਕਲੇਸ਼ ਜਿਹੜੇ ਨੇ ਪਾਰਟੀ ਦੇ ਵਿੱਚ ਉਹਨਾਂ ਨੂੰ ਮੁਕਾਉਣ ਦੇ ਲਈ ਇਹ ਬੈਠਕਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇੱਕ ਚਰਚਾ ਇਹ ਵੀ ਹੋਏਗੀ ਕਿ ਜੋ ਈਡੀ ਦੇ ਵੱਲੋਂ ਦਬਿਸ਼ ਕੀਤੀ ਜਾ ਰਹੀ ਹੈ, ਚਾਹੇ ਭੂਪੇਸ਼ ਬਘੇਲ ਉਹਨਾਂ ਦੇ ਘਰ ਤੇ ਹੋਈ, ਚਾਹੇ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਤੇ ਹੋਈ, ਉਹਦੇ ਨਾਲ ਕਿੱਦਾਂ ਨਜਿੱਠਣਾ ਹੈ, ਉਹਦੇ ਤੇ ਵੀ ਵਿਉਂਤਬੰਦੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਬਣਾਈ ਜਾ ਸਕਦੀ ਹੈ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।